ਨਾਭਾ ਪੁਲਿਸ ਦੀ ਗ੍ਰਿਫਤ ਵਿੱਚ ਮੂੰਹ ਲੁਕੋਈ ਖੜ੍ਹੇ ਇਹ ਉਹ ਨੌਜਵਾਨ ਨੇ ਜੋ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਕੇ ਉਹਨਾਂ ਨੂੰ ਬਿਮਾਰੀਆਂ ਵੱਲ ਧਕੇਲ ਰਹੇ ਹਨ। ਇਹ ਨੌਜਵਾਨ ਮਲਟੀ ਨੈਸ਼ਨਲ ਕੰਪਨੀ ਨੈਸਲੇ ਦਾ ਨਕਲੀ ਦੇਸੀ ਘਿਓ ਸਸਤੇ ਰੇਟ ਤੇ ਵੇਚ ਕੇ ਮੁਨਾਫਾ ਕਮਾ ਰਹੇ ਸਨ। ਇਹਨਾਂ ਵੱਲੋਂ ਪਤਾ ਨਹੀਂ ਹੁਣ ਤੱਕ ਕਿੰਨਾ ਕੁ ਨਕਲੀ ਦੇਸੀ ਘਿਓ ਵੇਚ ਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਗਿਆ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਇਹ ਨਕਲੀ ਦੇਸੀ ਘਿਓ ਬਠਿੰਡੇ ਕਿਸੇ ਵੱਡੀ ਫੈਕਟਰੀ ਵਿੱਚੋਂ ਲਿਆ ਕੇ ਵੱਖ-ਵੱਖ ਥਾਵਾਂ ਤੇ ਵੇਚ ਰਹੇ ਸੀ। ਇਹਨਾਂ ਨੌਜਵਾਨਾਂ ਦੀ ਪਹਿਚਾਣ ਜਗਸੀਰ ਰਾਮ ਅਤੇ ਸੋਮਾ ਰਾਮ ਵਜੋਂ ਹੋਈ ਹੈ, ਜੋ ਜ਼ਿਲ੍ਹਾ ਮਾਨਸਾ ਦੇ ਰਹਿਣ ਵਾਲੇ ਹਨ। ਇਸ ਮੌਕੇ ਤੇ ਜਾਂਚ ਅਧਿਕਾਰੀ ਨਾਜਰ ਸਿੰਘ ਦਾ ਕਹਿਣਾ ਹੈ ਕਿ ਸਾਨੂੰ ਨਾਭਾ ਵਪਾਰ ਮੰਡਲ ਦਾ ਫੋਨ ਆਇਆ ਸੀ ਕਿ ਦੋ ਨੌਜਵਾਨ ਨਕਲੀ ਦੇਸੀ ਘਿਓ ਵੇਚ ਰਹੇ ਹਨ। ਅਸੀਂ ਮੌਕੇ ਤੇ ਜਾ ਕੇ ਦੇਖਿਆ ਤੇ ਛਿਆਨਵੇਂ ਡੱਬੇ ਨਕਲੀ ਦੇਸੀ ਘਿਓ ਦੇ ਬਰਾਮਦ ਕੀਤੇ ਹਨ। ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਹੈ।
ਇਹ ਬਠਿੰਡੇ ਤੋਂ ਜੀ।
ਫੈਕਟਰੀ 'ਚੋਂ?
ਫੈਕਟਰੀ ਬਠਿੰਡੇ ਚਾਰ ਸੌ ਕਿੱਲੇ ਜੀ ਫੈਕਟਰੀ, ਉੱਥੋਂ ਜੀ ਇੱਕ ਬੰਦਾ ਦੇ ਕੇ ਗਿਆ ਜੀ ਆਪਾਂ ਨੂੰ ਅਤੇ ਆਪਾਂ ਅੱਗੇ।
ਕਿੰਨੇ ਟਾਈਮ ਤੋਂ ਕਰ ਰਹੇ ਹੋ ਕੰਮ?
ਇਹ ਤਾਂ ਜੀ ਇੱਕ ਦੋ ਗੇੜੇ ਕੀਤਾ ਜੀ, ਪਹਿਲਾਂ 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 ਕੀਤਾ ਹੀ ਨਹੀਂ ਜੀ ਪਹਿਲਾਂ।
ਪਹਿਲਾਂ
ਤੁਹਾਨੂੰ ਪਤਾ ਨਹੀਂ ਸੀ ਵੀ ਇਹ ਨਕਲੀ ਆ? ਤੁਹਾਨੂੰ ਤਾਂ ਪਤਾ ਹੀ ਸੀ।
ਨਹੀਂ।
ਨਕਲੀ ਦਾ ਪਤਾ ਨਹੀਂ ਵੀ ਨਕਲੀ ਆ ਇਹ ਘਿਓ?
ਇਹ 'ਚ ਗਲਤੀ ਹੈ।
ਗਲਤੀ ਹੋ ਗਈ ਸਰ।
ਕਿੰਨੇ ਦਾ ਵੇਚਦੇ ਨੇ ਇੱਕ ਡੱਬਾ?
ਉਹ ਤਿੰਨ ਸੌ ਵੀਹ ਦਾ, ਤਿੰਨ ਸੌ ਤੀਹ ਦਾ ਇਹ।
ਕਿੰਨੇ ਡੱਬੇ ਵੇਚ ਚੁੱਕੇ ਹੁਣ ਤੱਕ?
ਹੁਣ ਤੱਕ ਜੀ
ਪਹਿਲੇ ਗੇੜੇ ਪੰਜ ਵੇਚੇ ਆ ਜੀ ਅਸੀਂ।
ਪੰਜ, ਪੰਜ ਵਿੱਚ ਸੱਤ ਜੀ।
ਉਦੋਂ ਬਾਅਦ ਸੱਤ ਤੇ ਉਦੋਂ ਬਾਅਦ ਆਹ ਪਹਿਲਾਂ ਪੰਜ ਪੇਟੀਆਂ ਲਿਆਂਦੀਆਂ ਸੀਗੀਆਂ ਜੀ, ਉਸ ਤੋਂ ਬਾਅਦ ਸੱਤ ਲੈ ਆਏ ਸੀਗੇ ਜਿਵੇਂ ਨਫਾ ਜੁੜਿਆ, ਤੇ ਉਦੋਂ ਬਾਅਦ ਇਹ ਦਸ ਲਿਆਏ ਆ ਜੀ।
ਅੱਛਾ, ਕਿੰਨੇ ਕਿੰਨੇ ਡੱਬੇ ਵੇਚੇ ਹੁਣ?
ਇਹ ਦਸ ਚੋਂ ਮੰਨ ਲਾ ਤਿੰਨ ਹੀ ਵੇਚੀਆਂ ਜੀ।
ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਗਲਤੀ ਹੋ ਗਈ ਸਰ।
ਤੇ ਪਛਤਾਵਾ ਮੰਨਦੇ ਹੋ ਵੀ ਹੁਣ?
ਪੂਰਾ ਜੀ, ਨੈਸਲੇ ਦਾ ਘਿਓ ਨਹੀਂ ਖਾਂਦੇ ਜੀ ਅੱਜ ਤੋਂ ਬਾਅਦ।
ਨਹੀਂ ਤਾਂ ਤੁਸੀਂ ਤਾਂ ਆਪ ਵੇਚ ਰਹੇ ਹੋ ਨੈਸਲੇ ਦਾ ਓਰੀਜਨਲ ਘਿਓ, ਕਿੰਨੇ ਦਾ ਪਤਾ ਤੁਹਾਨੂੰ?
ਮੰਨ ਲਾ ਛੇ ਸੌ ਸਤਾਰਾਂ ਅਠਾਰਾਂ ਰੁਪਏ ਰੇਟ ਹੈ
ਛੇ ਸੌ ਦਾ। ਤੁਸੀਂ ਤਿੰਨ ਸੌ ਵੀਹ ਦਾ ਵੇਚਦੇ ਹੋ। ਕਿੰਨੇ ਦਾ ਵੇਚ ਰਹੇ ਹੋ?
ਆਹੀ ਮੰਨ ਲਾ ਚਾਲੀ ਪੰਜਾਹ ਰੁਪਏ ਮਾਰਜਨ, ਸੱਤਰ ਰੁਪਏ, ਅੱਸੀ ਰੁਪਏ ਤੱਕ ਮਾਰਜਨ ਕੱਢ ਲੈਂਦੇ।
ਕਿੰਨੇ ਦਾ ਵੇਚ ਰਹੇ ਹੋ ਤਿੰਨ ਸੌ ਕਿਲੋ?
ਮੰਨ ਲਾ ਤਿੰਨ ਸੌ ਦੇ ਵਿੱਚ ਵਿੱਚ ਘਰਾਂ ਦੇ।
ਤੇ ਗੱਡੀ ਕਿਹਦੀ ਹੈ ਜਿਹੜੀ ਲੈ ਕੇ ਆਏ?
ਮੇਰੀ ਆਪਦੀ ਹੈ।
ਕਿੰਨੇ ਗੇੜੇ ਲਾਏ ਹੁਣ ਤੱਕ ਨਾਭੇ?
ਇਹ ਤੀਜਾ ਗੇੜਾ ਸੀਗਾ ਜੀ ਇਹ।
ਪੰਜਾਬ, ਸਾਰੇ ਪੰਜਾਬ ਚ ਕਰਦੇ ਹੋ?
ਨਹੀਂ ਨਹੀਂ ਜੀ, ਇੰਨਾ ਕਿੱਥੇ।
ਹੂੰ।
ਮੰਨ ਲਓ ਪੰਜ ਪੇਟੀਆਂ ਤਾਂ ਸ਼ਾਮ ਨੂੰ ਉਤਾਰ ਕੇ ਲਾ ਮੁੜ ਗਏ ਸੀਗੇ ਜੀ। ਦੂਜੀਆਂ ਵੀ ਮੰਨ ਲਾ ਐਂ ਲਾ ਕੇ ਮੁੜ ਗਏ ਸੀ। ਆਹ ਤੀਜੀ ਉਰੇ ਇੰਨੀ ਦੂਰ ਆਏ ਅਸੀਂ, ਅਸੀਂ ਨਾ ਕੁੱਲੂ ਜਾਣਾ ਸੀਗਾ ਜੀ, ਵੀ ਇੱਧਰ ਲਾਉਂਦੇ ਜਾਵਾਂਗੇ। ਤਾਂ ਸਾਡੀ ਗੱਡੀ ਸੇਪਾਂ 'ਤੇ ਅਸੀਂ ਹੁਣ ਸੀਜ਼ਨ ਚੱਲ ਪਿਆ ਜੀ ਸਾਡਾ ਜੀ, ਤਾਂ ਕਰਕੇ ਅਸੀਂ ਲੰਘਦੇ ਜਾਂਦੇ ਜੀ ਹੁਣ।
ਇਹ ਤਾਂ ਦੁਕਾਨਦਾਰ ਕੋਲ ਵੇਚਣ ਵਾਸਤੇ ਆਏ ਤੇ ਇਹ ਕਹਿੰਦੇ ਅਸੀਂ ਬਠਿੰਡੇ ਤੋਂ ਆਏ ਹਾਂ ਵੇਚਣ ਵਾਸਤੇ, ਤੇ ਇਹਦਾ ਨੈਸਲੇ ਦਾ ਰੇਟ ਹੈਗਾ ਪੰਜ ਸੌ ਤੀਹ ਰੁਪਏ, ਜਿਹੜਾ ਇਹ ਉਹਨੂੰ ਗੱਲਾਂ 'ਚ ਲਲਚਾ ਕੇ ਚਾਰ ਸੌ ਤੇ ਆਏ, ਚਾਰ ਸੌ ਤੋਂ ਬਾਅਦ ਤਿੰਨ ਸੌ ਤੇ ਆਏ। ਉਸਨੇ ਕਿਹਾ ਕੋਈ ਨਹੀਂ ਜੀ, ਬੈਠੋ ਤੁਸੀਂ, ਕਿੰਨਾ ਕੁ ਮਾਲ ਹੈ। ਉਹਨੇ ਫਿਰ ਵਪਾਰ ਮੰਡਲ ਨੂੰ ਫੋਨ ਕੀਤਾ ਵੀ ਆ ਜਾਓ ਭਾਈ ਤੁਸੀਂ, ਵੀ ਬੰਦਾ ਇੱਕ ਗਲਤ ਘੀ ਵੇਚਣ ਆਇਆ ਹੈ ਉਰੇ ਸਾਡੇ ਲਵੇ। ਤੇ ਉਸ ਤੋਂ ਇਲਾਵਾ ਜਿਹਦੇ ਕੋਲ ਏਜੰਸੀ ਹੈ ਮੁੰਡੇ ਕੋਲੇ, ਉਹਨੂੰ ਵੀ ਬੁਲਾ ਲਿਆ ਜਦੇ।
ਨੈਸਲੇ ਦੀ।
ਨੈਸਲੇ ਦੀ। ਉਹ ਕਹਿੰਦਾ ਵੀ ਇਹ ਡੁਪਲੀਕੇਟ ਹੈ ਮਾਲ, ਇਹ ਮਾਲ ਡੁਪਲੀਕੇਟ ਹੈ। ਨਾਲ ਦੀ ਨਾਲ ਅਸੀਂ ਉਹਨੂੰ ਸਾਂਭ ਲਿਆ ਦੋ ਬੰਦਿਆਂ ਨੂੰ ਟੈਂਪੂ ਦੇ ਵਿੱਚ ਸੱਤ ਡੱਬੇ ਦੇ ਘੀ ਦੇ।
ਕੀ ਕਹਿਣਾ ਚਾਹੁੰਦੇ ਹੋ ਜੋ ਇਸ
ਅਸੀਂ ਇਹੀ ਕਹਿੰਦੇ ਵੀ ਇਹ ਜਿਹੜਾ ਗੰਦ ਲੋਕਾਂ ਨੂੰ, ਮਾਂ-ਬਾਪ ਨੂੰ, ਜਿਹਨੂੰ ਵੀ ਖਿਲਾਇਆ ਜਾਂਦਾ ਹੈ, ਬਹੁਤ ਮਾੜਾ ਹੈ। ਬੱਚਿਆਂ ਤੇ ਅਸਰ ਪੈਂਦਾ ਹੈ, ਬਿਮਾਰੀਆਂ ਵੱਧਦੀਆਂ ਨੇ ਤੇ ਅਸੀਂ ਇਹਦੇ ਠੱਲ ਪਾਉਣ ਵਾਸਤੇ ਇਹ ਕੰਮ ਕੀਤਾ, ਨਹੀਂ ਤਾਂ ਸਾਨੂੰ ਕੋਈ ਲੋੜ ਹੀ ਨਹੀਂ ਹੈ।
ਹੋਰ ਦੁਕਾਨਦਾਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ
ਅਸੀਂ ਸਾਰੇ ਦੁਕਾਨਦਾਰਾਂ ਨੂੰ ਮੈਸੇਜ ਦੇਤਾ ਹੈ ਨਾਭਾ ਵਪਾਰ ਮੰਡਲ ਕੰਨੀਓ ਵੀ ਇਹ ਜਿਹੜਾ ਜਿਹੜਾ ਸਮਾਨ ਵੇਚਣ ਆ ਰਿਹਾ ਬਾਹਰੋਂ ਅੰਦਰੋਂ ਕੋਈ, ਸਾਨੂੰ ਤੁਸੀਂ ਜਦੇ ਕਨਫਰਮ ਕਰੋ, ਅਸੀਂ ਨਾਲ ਦੀ ਨਾਲ ਉਹਦਾ ਕਾਰਵਾਈ ਕਰਵਾਵਾਂਗੇ ਜੇ ਗਲਤ ਵਿੱਚ।
ਜਿਵੇਂ ਨਕਲੀ ਵੇਚਣ ਆਏ ਨੇ, ਅਸਲ ਵਿਅਕਤੀਆਂ ਤੇ ਵੀ ਇਹਦਾ ਪਰ ਗਲਤ ਪ੍ਰਭਾਵ ਪੈਂਦਾ ਕਿ ਹਨਾ, ਪਤਾ ਨਹੀਂ ਅਗਲੇ
ਹਾਂ, ਬਿਲਕੁਲ ਪੈਂਦਾ ਜੀ। ਗਲਤ ਜਿਹੜਾ ਗਲਤ ਕੰਮ ਕਰੂਗਾ, ਭੁਗਤੂਗਾ।
ਸਾਨੂੰ ਜੀ ਬਾਜ਼ਾਰ ਤੋਂ ਫੋਨ ਆਇਆ ਸੋਮਨਾਥ ਢੱਲ ਜੀ ਦਾ, ਜਿਹਨੇ ਕਿਹਾ ਕਿ ਇੱਥੇ ਨਕਲੀ ਘੀ ਵੇਚਦੇ ਫਿਰਦੇ ਨੇ, ਗੱਡੀ ਹੈ ਇਹਨਾਂ ਕੋਲ, ਦੋ ਬੰਦੇ ਨੇ। ਅਸੀਂ ਮੌਕਾ ਤੇ ਗਏ, ਮੌਕੇ ਤੇ ਜਾ ਕੇ ਦੇਖਿਆ ਤਾਂ ਇਹ ਦੋਵੇਂ ਬੰਦੇ ਸਾਨੂੰ ਉੱਥੇ ਮੌਕੇ ਤੇ ਮਿਲੇ ਤੇ ਇਹਨਾਂ ਦੇ ਕੋਲੋਂ ਛੇ ਡੱਬੇ ਬਰਾਮਦ ਹੋਏ।
ਕਿਸ ਵਹੀਕਲ ਤੇ ਵੇਚਦੇ ਫਿਰਦੇ ਸੀ?
ਇਹ ਗੱਡੀ ਨੰਬਰ ਹੈ ਜੀ ਇਹਦਾ ਐਚ ਆਰ ਸਤਾਹਠ ਇਕਾਨਵੇਂ ਇਕੱਤੀ, ਪਿਕਅਪ ਗੱਡੀ ਤੇ ਵੇਚਦੇ ਫਿਰ ਰਹੇ ਸੀ ਤੇ ਇਹਨਾਂ ਦੀ ਮਦਦ ਨਾਲ ਅਸੀਂ ਇਹਨਾਂ ਨੂੰ ਕਾਬੂ ਕਰ ਲਿਆ। ਕਾਬੂ ਕਰਨ ਤੋਂ ਬਾਅਦ ਅਸੀਂ ਮੌਕੇ ਤੇ ਡੀ ਐਚ ਓ ਸਾਹਿਬ ਨੂੰ ਬੁਲਾਇਆ। ਡੀ ਐਚ ਓ ਸਾਹਿਬ ਨੇ ਸੈਂਪਲ ਭਰੇ ਤੇ ਉਸ ਤੋਂ ਬਾਅਦ ਇਹਦੇ ਤੇ ਅਸੀਂ ਇਹਨਾਂ ਨੂੰ ਥਾਣਾ ਬੰਦ ਕਰਾ ਦਿੱਤਾ।
ਕਿੰਨੇ ਟੋਟਲ ਕਿੰਨੇ ਬਾਕਸ ਜਿਹੜੇ ਇਹਨਾਂ ਤੋਂ ਬਰਾਮਦ ਹੋਏ?
ਇਹਨਾਂ ਤੋਂ ਅ, ਸੱਤ ਪੇਟੀਆਂ ਬਰਾਮਦ ਹੋਈਆਂ ਜੀ, ਜਿਨ੍ਹਾਂ ਦੇ ਇੱਕ ਡੱਬੇ ਦੇ ਵਿੱਚ ਸੋਲਾਂ ਲੀਟਰ ਨੈਸਲੇ ਐਵਰੀਡੇ ਸ਼ਾਹੀ ਘੀ।
ਛਿਆਨਵੇਂ ਡੱਬੇ ਨੇ ਟੋਟਲ?
ਟੋਟਲ ਛਿਆਨਵੇਂ ਡੱਬੇ ਹੈ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ ਦੋ ਜਿਹੜੇ?
ਇਹ ਬੰਦੇ ਹੈਗੇ ਜੀ, ਇੱਕ ਤਾਂ ਲਾਲਿਆਂ ਵਾਲੀ ਦਾ, ਜਿਹਦਾ ਨਾਮ ਹੈਗਾ ਜੀ ਜਗਸੀਰ ਰਾਮ ਪੁੱਤਰ ਸਨ of ਫੌਜੀ ਰਾਮ, ਵਾਸੀ ਪਿੰਡ ਲਾਲਿਆਂ ਵਾਲੀ, ਥਾਣਾ ਝੁਨੀਰ, ਜ਼ਿਲ੍ਹਾ ਮਾਨਸਾ। ਇੱਕ ਸੋਮਾ ਰਾਮ ਸਨ of Ranjha Ram, ਵਾਸੀ ਭੰਮੇ ਖੁਰਦ, ਥਾਣਾ ਝੁਨੀਰ, ਜ਼ਿਲ੍ਹਾ ਮਾਨਸਾ।
ਕਿੰਨੇ ਟਾਈਮ ਤੋਂ ਕੰਮ ਕਰਦੇ ਆ ਰਹੇ ਨੇ ਇਸ?
ਇਹਦੇ ਬਾਰੇ ਹਜੇ ਤਫਤੀਸ਼ ਜਾਰੀ ਹੈ ਜੀ, ਅੱਗੇ ਜੋ ਤਫਤੀਸ਼ ਦੇ ਵਿੱਚ ਸਾਹਮਣੇ ਆਊਗਾ।
ਕਿਹੜੀ ਧਾਰਾ ਦੇ ਤਹਿਤ ਹੋਇਆ ਜੀ?
ਇਹ ਧਾਰਾ ਜੀ ਦੋ ਸੌ ਚੁਹੱਤਰ, ਤਿੰਨ ਸੌ ਅਠਾਰਾਂ ਬੀ ਐਨ ਐਸ ਦੇ ਤਹਿਤ ਪਰਚਾ ਦਰਜ ਕੀਤਾ।